ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੜ੍ਹਦੀ ਕਲਾ ਚੈਨਲ ਤੇ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ। ਹੋਰ ਵਧੀਆ ਜੀ, ਆਪਾਂ ਠੀਕ ਠਾਕ ਹਾਂ। ਆਸ ਕਰਦੇ ਹਾਂ ਕਿ ਮੇਰੇ ਭੈਣ ਭਰਾ ਵੀ ਸਾਰੇ ਵਧੀਆ ਹੋਣਗੇ ਜੀ। ਤੇ ਮੀਂਹ ਵੀ ਪੈ ਗਿਆ ਜੀ, ਸਾਰੇ ਥਾਈਂ ਪੈ ਗਿਆ। ਗੜਿਆਂ ਗੁੜਿਆਂ ਤੋਂ ਜੀ ਬਚਤ ਆਪਣੇ ਹਲੇ ਵਾਹਿਗੁਰੂ ਦੀ ਕਿਰਪਾ ਨਾਲ। 8:15 ਦਾ ਟਾਈਮ ਹੋ ਗਿਆ ਜੀ, ਆਪਾਂ ਪਾਠ ਕਰਕੇ ਹਟੇ ਹਾਂ। ਅੱਜ ਥੋੜ੍ਹੇ ਲੇਟ ਹੋ ਗਏ ਸੀ ਉੱਠਣ ਵਿੱਚ, ਛੁੱਟੀਆਂ ਚੱਲੀ ਜਾਂਦੀਆਂ ਬੱਚਿਆਂ ਦੀਆਂ, ਫਿਰ ਤਾਂਹੀਓ ਬਸ ਕੰਮ ਵੀ ਥੋੜ੍ਹੇ ਥੋੜ੍ਹੇ ਲੇਟ ਹੋ ਜਾਂਦੇ ਆ। ਤੇ ਕਮੈਂਟ ਕੀਤਾ ਸੀਗਾ ਜੀ ਕਿਸੇ ਭੈਣ ਨੇ ਵੀ ਆਪਦੀ ਪੇਕੀ ਫੈਮਿਲੀ ਨਾਲ ਮਿਲਾਓ ਜੀ। ਸਾਡੇ ਨਾ ਇੱਥੇ ਦੋ ਤਿੰਨ ਮਰਗਾਂ ਜਿਹੀਆਂ ਹੋ ਗਈਆਂ ਇੱਥੇ ਸਾਡੇ ਪਿੰਡ ਹੀ, ਸਾਡੇ ਸਕਿਆਂ ਦੇ ਹੀ ਹੋ ਗਈ ਸੀਗੀ। ਇੱਕ ਮੇਰੇ ਸਹੁਰਾ ਸਾਹਿਬ ਦੀ ਭੈਣ ਲੱਗਦੇ ਸੀਗੇ, ਉਹਨਾਂ ਦੇ ਨਾਨਕਿਆਂ ਤੋਂ ਇੱਥੇ ਸੀਗੇ ਵਿਆਹੇ ਹੋਏ, ਕਾਫੀ ਵੱਡੀ ਉਮਰ ਦੇ ਸੀ। ਤੇ ਉਹ 3-4 ਸਾਲ ਹੋ ਗਏ ਸੀ ਮੰਜੇ 'ਤੇ ਪਏ ਸੀਗੇ, ਹੈ ਨਾ ਜੀ। ਉਹਨਾਂ ਦੀ ਡੈਥ ਹੋ ਗਈ ਸੀਗੀ ਪਿਛਲੇ ਸੈਚਰਡੇ, ਤੇ ਅੱਜ ਹਫ਼ਤਾ ਹੋ ਗਿਆ, ਕੱਲ੍ਹ ਨੂੰ ਭੋਗ ਆ ਉਹਨਾਂ ਦਾ। ਤੇ ਉਹਦੇ ਕਰਕੇ ਨਾ ਜੀ ਬਸ ਨਾ ਹੀ ਤਾਂ ਛੁੱਟੀਆਂ 'ਚ ਮੈਂ ਗਈ ਨਹੀਂ ਕਿਤੇ, ਤੇ ਨਾ ਹੀ ਫਿਰ ਹੁਣ ਠੰਡ ਵਿੱਚ ਬੱਚਿਆਂ ਨੂੰ ਇਕੱਲਿਆਂ ਨੂੰ ਭੇਜਿਆ ਜਾਂਦਾ, ਹੈ ਨਾ। ਤੇ ਤਾਂਹੀਓ ਜੀ ਫਿਰ ਨਹੀਂ ਕੋਈ ਇੱਦਾਂ ਦੀ ਮੈਥੋਂ ਵੀਡੀਓ ਪਾਈ ਗਈ। ਹੁਣ ਫਿਰ ਕਾਫੀ ਹੋ ਜਾਂਦਾ ਜਿੱਦਾਂ ਆਪਾਂ ਨਹੀਂ ਚੰਗੇ ਲੱਗਦੇ, ਹੈ ਨਾ, ਨਿੱਕੀ ਨਿੱਕੀ ਚੀਜ਼ ਵੀ ਆਪਾਂ ਸ਼ੇਅਰ ਨਹੀਂ ਕਰ ਸਕਦੇ ਗੇ। ਤੇ ਮੈਂ ਨਾ ਦਿਨ ਜਿਹੇ ਲੱਗਣ ਲੱਗ ਗਏ ਤਾਂ ਫਿਰ ਜਾਊਂਗੀ ਪਿੰਡ, ਤੇ ਫਿਰ ਜ਼ਰੂਰ ਆਪਾਂ ਤੁਹਾਨੂੰ ਆਪਦੀ ਪੇਕਾ ਫੈਮਿਲੀ ਨਾਲ ਮਿਲਾਵਾਂਗੇ। ਮੈਂ ਕਾਸ਼ ਇੱਕ ਦੋ ਵਾਰ ਗਈ ਵੀ ਹਾਂ ਜੀ, ਤੇ ਸ਼ਾਇਦ ਵੀਡੀਓ ਸ਼ੇਅਰ ਵੀ ਕੀਤੀ ਹੈ, ਤੇ ਫਿਰ ਮੈਂ ਸਵਾਰ ਕੇ ਨਹੀਂ ਵੀਡੀਓ ਬਣਾਈ ਹੈਗੀ ਜੀ, ਕਿਉਂਕਿ ਮੇਰੇ ਦੋ ਬ੍ਰਦਰ ਨੇ ਜੀ, ਦੋਨੋਂ ਅਲੱਗ-ਅਲੱਗ ਨੇ। ਮੰਮੀ ਡੈਡੀ ਛੋਟੇ ਨਾਲ ਰਹਿੰਦੇ ਨੇ, ਤੇ ਵੱਡਾ ਵੀਰ ਅਲੱਗ ਆ, ਛੋਟਾ ਅਲੱਗ ਆ। ਮੰਮੀ ਡੈਡੀ ਛੋਟੇ ਨਾਲ ਰਹਿੰਦੇ ਨੇ। ਤੇ ਮੇਰੀਆਂ ਦੋ ਸਿਸਟਰ ਆ ਜੀ, ਉਹ ਮੈਰਿਡ ਨੇ, ਕਾਫੀ ਦੂਰ ਦੂਰ ਨੇ ਜੀ। ਮੇਰੀਆਂ ਸਿਸਟਰ ਬਹੁਤ ਦੂਰ ਦੂਰ ਨੇ, ਇੱਕ ਫਰੀਦਕੋਟ ਜ਼ਿਲ੍ਹੇ 'ਚ ਰਹਿ ਜਾਂਦੇ ਨੇ, ਇੱਕ ਬਰਨਾਲਾ ਜ਼ਿਲ੍ਹੇ 'ਚ ਰਹਿੰਦੇ ਨੇ। ਵੀਰੇ ਮੇਰੇ ਇੱਥੇ ਨੇੜੇ ਹੀ ਦੋਨੇ ਵਿਆਹੇ, ਬਠਿੰਡੇ ਜ਼ਿਲ੍ਹੇ 'ਚ ਹੀ ਵਿਆਹੇ ਹੋਏ ਨੇ। ਤੇ ਸਾਰੀ ਫੈਮਿਲੀ ਵਧੀਆ ਜੀ, ਤੰਦਰੁਸਤ ਆ ਵਾਹਿਗੁਰੂ ਦੀ ਕਿਰਪਾ ਨਾਲ, ਹੈ ਨਾ। ਸਾਰੇ ਮੈਰਿਡ ਨੇ, ਸਾਰਿਆਂ ਦੇ ਬੱਚੇ ਆ ਵਧੀਆ। ਵੱਡੇ ਵੀਰੇ ਦੇ ਤਿੰਨ ਬੇਟੀਆਂ ਨੇ, ਇੱਕ ਬੇਟਾ ਹੈਗਾ। ਤੇ ਪਹਿਲਾਂ ਭਾਬੀ ਜੀ ਕੋਲ ਬੱਚੇ ਹੋ ਗਿਆ ਸੀ ਬੇਟਾ, ਉਹਦੀ ਡੈਥ ਹੋ ਗਈ ਸੀਗੀ। ਤੇ ਕਾਫੀ ਚਿਰ ਹੋ ਗਿਆ ਜੀ ਉਸ ਗੱਲ ਨੂੰ, ਹੋ ਗਏ ਹੋਣੇ 12-13 ਸਾਲ। ਉਦੋਂ ਮੇਰੀ ਮੈਰਿਜ ਨਹੀਂ ਹੋਈ ਸੀਗੀ। ਤੇ ਫਿਰ ਉਸ ਤੋਂ ਬਾਅਦ ਉਹਨਾਂ ਦੇ ਬੇਟੀਆਂ ਹੋਈਆਂ ਜੀ, ਫਿਰ ਬੇਟਾ ਹੋਇਆ, ਹੈ ਨਾ। ਛੋਟੇ ਵੀਰੇ ਦੇ ਇੱਕ ਬੇਟੀ ਹੈ, ਇੱਕ ਬੇਟਾ ਹੈਗਾ। ਤੇ ਵੱਡੀ ਸਿਸਟਰ ਦੇ ਵੀ ਇੱਕ ਬੇਟੀ ਹੈ, ਇੱਕ ਬੇਟਾ। ਉਹਨਾਂ ਦੇ ਤਾਂ ਬੱਚੇ ਕਾਫੀ ਵੱਡੇ ਨੇ, ਵਿਆਹੁਣ ਵਾਲੇ ਨੇ, ਕਿਉਂਕਿ ਦੀਦੀ ਦੀ ਮੈਰਿਜ ਹੋਈ ਨੂੰ ਕਾਫੀ ਟਾਈਮ ਹੋ ਗਿਆ ਜੀ, 2004 'ਚ ਸੀਗੀ ਦੀਦੀ ਦੀ ਮੈਰਿਜ। ਤੇ ਦੂਸਰੇ ਸਿਸਟਰ ਹੈ ਜੀ ਜਿਹੜੇ ਮੇਰੇ ਬਰਨਾਲੇ ਵਾਲੇ, ਉਹ ਇੱਧਰ ਕਾਫੀ ਟਾਈਮ ਫੋਰਨ ਦੇ ਵਿੱਚ ਰਹੇ ਨੇ। ਫਿਰ ਉਹ ਇੱਥੇ ਮੇਰੇ ਤੋਂ ਬਾਅਦ ਉਹਨਾਂ ਦੀ ਮੈਰਿਜ ਹੋਈ ਹੈ ਜੀ, ਤੇ ਉਹਨਾਂ ਦੇ ਇੱਕ ਬੇਟਾ ਹੀ ਬੇਟਾ ਹੈਗਾ, ਸਹਿਜ ਤੋਂ ਸਾਲ ਕੁ ਛੋਟਾ ਹੈਗਾ।
ਤੇ ਹੋਰ ਵਧੀਆ ਜੀ, ਮੰਮੀ ਡੈਡੀ ਵੀ ਤੰਦਰੁਸਤ ਨੇ, ਵਧੀਆ ਨੇ, ਹੈ ਨਾ। ਤੇ ਕੁਛ ਦਿਨ ਜੇ ਲੱਗਣ ਲੱਗ ਗਏ, ਫਿਰ ਆਪਾਂ ਸਪੈਸ਼ਲੀ ਜਾਵਾਂਗੇ, ਜ਼ਰੂਰ ਬਲੌਗ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ। ਤੇ ਬਾਕੀ ਬਲੌਗ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਵਧੀਆ ਕਮੈਂਟ ਕਰਦੇ ਹੋ, ਵਧੀਆ, ਬਹੁਤ ਵਧੀਆ ਲੱਗਦਾ ਜੀ, ਹੈ ਨਾ। ਇੱਕ ਤਾਂ ਹੁਣ ਤੁਹਾਨੂੰ ਪਤਾ ਹੀ ਹੈ ਨਾ, ਸਰਦੀ ਹੋ ਗਈ ਆ, ਇੱਕ ਫਿਰ ਮਰਗ ਦਾ ਕਰਕੇ ਇੱਦਾਂ ਨਹੀਂ ਆਪਾਂ ਬਲੌਗ ਬਣਾ ਸਕਦੇ ਹੈਗੇ ਆ। ਸਾਡੇ ਭੂਆ ਜੀ ਲੱਗਦੇ ਸੀ ਜਿਨ੍ਹਾਂ ਦੀ ਡੈਥ ਹੋਈ ਹੈ। ਤੇ ਬਾਕੀ ਸਾਰਾ ਪਰਿਵਾਰ ਵਧੀਆ ਤੰਦਰੁਸਤ ਹੈ ਜੀ, ਹੈ ਨਾ। ਮੇਰੀ ਸਹੁਰਾ ਫੈਮਿਲੀ ਨੂੰ ਤਾਂ ਤੁਸੀਂ ਮਿਲ ਹੀ ਚੁੱਕੇ ਹੋ ਨਾ ਜੀ। ਮੇਰੇ ਦੋ ਨਣਦਾਂ ਨੇ ਤੇ ਇੱਕ ਤੁਹਾਡੇ ਭਾਜੀ ਦੇ ਬ੍ਰਦਰ ਨੇ, ਯਾਨੀ ਕਿ ਮੇਰੇ ਜੇਠ ਜੀ ਨੇ, ਉਹ ਵੀ ਸਾਡੇ ਨਾਲ ਹੀ ਘਰ ਹੈਗਾ ਇੱਧਰ। ਤੇ ਆਪਾਂ ਤਾਂ ਤੁਹਾਨੂੰ ਮਿਲਦੇ ਹੀ ਰਹਿੰਦੇ ਹਾਂ ਜੀ ਰੋਜ਼, ਹੈ ਨਾ, ਹਰ ਰੋਜ਼ ਵਧੀਆ। ਤੇ ਕੋਈ ਗੱਲ ਨਹੀਂ ਜੀ, ਤੁਹਾਡੀ ਕਮੈਂਟ ਦਾ ਆਪਾਂ ਰਿਪਲਾਈ ਜ਼ਰੂਰ ਕਰਾਂਗੇ ਜੀ, ਤੁਹਾਨੂੰ ਜ਼ਰੂਰ ਬਲੌਗ ਬਣਾ ਕੇ ਇੱਕ ਸਪੈਸ਼ਲ ਦਿਖਾਵਾਂਗੇ। ਇੱਕ ਹੁਣ ਥੋੜ੍ਹਾ ਸਰਦੀ ਦਾ ਕਰਕੇ ਆਹ ਮਹੀਨਾ ਹੁਣ ਥੋੜ੍ਹਾ ਵਿਆਹਾਂ ਦਾ ਬਲੋਕ ਹੋ ਜਾਂਦਾ ਹੈਗਾ, ਤੇ ਫਿਰ ਉਹਦੇ ਕਰਕੇ ਨਾ ਕੱਪੜੇ ਵੀ ਕਾਫੀ ਆ ਰਹੇ ਸੀ ਸਿਲਾਈ ਵਾਲੇ। ਇੱਕ ਸੀਜ਼ਨ ਹੈਗਾ ਸਰਦੀ ਵਾਲਾ ਤੇ ਫਿਰ ਨਾਲ ਹੀ ਕੱਪੜਾ ਸੇਲ ਵੀ ਹੋ ਰਿਹਾ। ਬਹੁਤ ਵੈਲਵਟ ਦੇ ਸੂਟ ਇਤਨੇ ਜ਼ਿਆਦਾ ਸੇਲ ਹੋਏ ਕਿ ਬਸ ਲੈ ਕੇ ਆਉਣ ਦਾ ਟਾਈਮ ਹੀ ਨਹੀਂ ਲੱਗ ਰਿਹਾ ਤੇ ਬਸ ਨਾਲ ਦੀ ਨਾਲ ਵਿਕ ਜਾਂਦੇ ਆ ਜੀ। ਤੇ ਡੱਬੀ ਵਾਲਾ ਸੂਟ ਵੀ ਬਹੁਤ ਜ਼ਿਆਦਾ ਸੇਲ ਹੋ ਰਿਹਾ। ਵੈਲਵਟ ਦੇ ਤਾਂ ਜਿਵੇਂ ਮੈਂ ਕਹਿ ਦਿਆਂ ਜੀ, ਮੈਂ ਲੈ ਕੇ ਬਾਅਦ 'ਚ ਆਉਂਦੀ ਹਾਂ ਤੇ ਪਹਿਲਾਂ ਹੀ ਚੱਲ ਜਾਂਦੇ ਸਾਰੇ, ਹੈ ਨਾ, ਤੇ ਵੀਡੀਓ ਤੱਕ ਬਣਾਉਣ ਦਾ ਟਾਈਮ ਨਹੀਂ ਲੱਗਦਾ। ਚਲੋ ਵਧੀਆ ਜੀ, ਵਾਹਿਗੁਰੂ ਦੀ ਕਿਰਪਾ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਜੀ ਸਭ ਨੂੰ, ਹੁਣ ਇੱਦਾਂ ਹੀ ਕਾਰੋਬਾਰ ਸਭ ਦੇ ਚੱਲਦੇ ਰਹਿਣ। ਤੇ ਪਲੀਜ਼ ਵੀਡੀਓ ਨੂੰ ਜ਼ਰੂਰ ਦੇਖਿਆ ਕਰੋ, ਲਾਈਕ ਜ਼ਰੂਰ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ। ਜਿੱਥੋਂ ਤੱਕ ਮੇਰੀ ਫੈਮਿਲੀ ਨੂੰ ਕਿਸੇ ਨੂੰ ਵੀ ਮਿਲਾਉਣ ਦਾ ਸਵਾਲ ਹੈ ਤੇ ਮੈਂ ਜ਼ਰੂਰ ਮਿਲਾਉਂਗੀ। ਬਾਕੀ ਜੀ ਤੁਹਾਨੂੰ ਪਤਾ ਹੀ ਹੈ, ਹੈ ਨਾ, ਕੋਈ ਵੀ ਰਿਲੇਸ਼ਨ ਆਪਣਾ ਕਿਸੇ ਨਾਲ ਕਿੱਦਾਂ ਦਾ ਕਿੱਦਾਂ ਦਾ, ਉਹ ਅਲੱਗ-ਅਲੱਗ ਫੈਮਲੀਆਂ ਦਾ ਮੈਟਰ ਹੁੰਦਾ, ਹੈ ਨਾ ਜੀ। ਬਾਕੀ ਹੈਂਡੀਕੈਪ ਨਾਲ ਕੋਈ ਵੀ ਜ਼ਿਆਦਾ ਰਿਲੇਸ਼ਨ ਖੁਸ਼ੀ ਨਾਲ ਨਹੀਂ ਰੱਖਦਾ। ਤੇ ਇਸ 'ਤੇ ਇੱਕ ਇਨਸਾਨ ਇੱਦਾਂ ਦਾ ਫੀਲ ਕਰਾਇਆ ਜਾਂਦਾ ਜੀ ਇਸ ਇਨਸਾਨ ਨੂੰ ਵੀ ਤੂੰ ਕਿਸੇ ਕਾਰਜ ਜੋਗਾ ਨਹੀਂ ਹੈਗਾ, ਕਿਸੇ ਚੀਜ਼ ਜੋਗਾ। ਬਟ ਮੇਰੇ ਨਾਲ ਮੇਰੀ ਸਿਸਟਰ ਵੀ ਮੇਰਾ ਸਾਥ ਬਹੁਤ ਦਿੰਦੀ ਹੈ ਜੀ, ਮੈਨੂੰ ਬਹੁਤ ਜ਼ਿਆਦਾ ਸਪੋਰਟ ਕਰਦੀ ਹੈ। ਵੱਡੀ ਸਿਸਟਰ ਜੀ ਮੇਰੀ ਮਾਂ ਨਾਲੋਂ ਵੀ ਵੱਧ ਕੇ ਕਰਦੀ ਹੈ। ਤੇ ਬਟ ਵੀ ਬਸ ਜਿੱਦੇ ਮੈਨੂੰ ਉਹਨਾਂ ਨੇ ਪਰਮਿਸ਼ਨ ਦੇ ਤੀ ਵੀ ਹਾਂ ਤੂੰ ਇਸ ਤਰ੍ਹਾਂ ਵੀਡੀਓ ਬਣਾ ਕੇ ਦਿਖਾ ਦੇ, ਮੈਂ ਉਸ ਤਰ੍ਹਾਂ ਤੁਹਾਨੂੰ ਜ਼ਰੂਰ ਕਹੂੰਗੀ, ਦਿਖਾਊਂਗੀ, ਕੋਸ਼ਿਸ਼ ਕਰੂੰਗੀ। ਬਾਕੀ ਹੁਣ ਠੰਡ ਦੇ ਵਿੱਚ ਮੈਨੂੰ ਆਉਣ ਜਾਣ ਦੀ ਵੀ ਤੁਹਾਨੂੰ ਪਤਾ ਹੀ ਹੈ ਜੀ, ਕਾਫੀ ਪ੍ਰੋਬਲਮ ਹੋ ਜਾਂਦੀ ਹੈ, ਹੈ ਨਾ। ਤੇ ਬਾਕੀ ਵਧੀਆ ਜੀ, ਵਾਹਿਗੁਰੂ ਦੀ ਕਿਰਪਾ ਨਾਲ ਆਪਾਂ ਕੋਸ਼ਿਸ਼ ਕਰਾਂਗੇ ਵੀ ਤੁਹਾਨੂੰ ਜਲਦੀ ਇਸ ਬਲੌਗ ਦੇ ਬਾਰੇ ਰਿਪਲਾਈ ਦੇਈਏ। ਤੇ ਚਲੋ 8, 8:30 ਦਾ ਟਾਈਮ ਹੋ ਗਿਆ ਜੀ ਹੁਣ। ਸਹਿਜ ਤਾਂ ਅੱਜ 8 ਵਜੇ ਉੱਠਿਆ ਹੈਗਾ, ਕਾਫੀ ਲੇਟ ਹੋ ਗਿਆ। ਮੈਂ ਤਾਂ 7 ਵਜੇ ਉੱਠੀ ਸੀ, ਬਸ ਨਹਾ ਕੇ ਪਾਠ ਹੀ ਕੀਤਾ ਹੈਗਾ, ਕੁਛ ਹੀ ਨਹੀਂ ਹਾਲੇ ਕੰਮ ਧੰਦਾ ਕੀਤਾ, ਸਾਰੇ ਕੰਮ ਪਏ ਨੇ ਕਰਨ ਵਾਲੇ। ਸਾਡੇ ਭਾਜੀ ਉੱਧਰ ਦੁਕਾਨ ਤੇ ਸ਼ਟਰ ਖੋਲ੍ਹਣ ਉੱਠ ਗਏ ਆ ਤੇ ਵੇਖਦੇ ਹਾਂ ਅੱਗੇ ਕੀ ਕਾਰਵਾਈ ਕਰਦੇ ਆ। ਕੱਪੜੇ ਅੱਜ ਹੈ ਨਹੀਂ ਗੇ ਧੋਣ ਵਾਲੇ ਤੇ ਫਿਰ ਵੇਖਦੇ, ਫਿਰ ਕਾਫੀ ਕੱਲ੍ਹ ਨੂੰ ਉੱਧਰ ਭੋਗ ਹੈਗਾ, ਉੱਧਰ ਵੀ ਜਾਣਗੇ, ਕੰਮ ਧੰਦਾ ਕਰਾਉਣਗੇ, ਹੈ ਨਾ।
ਤੇ ਹੋਰ ਵਧੀਆ ਜੀ, ਵਾਹਿਗੁਰੂ ਦੀ ਕਿਰਪਾ, ਪਰਮਾਤਮਾ ਸਭ ਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਪਲੀਜ਼ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਵਧੀਆ ਹੱਸਦੀ ਖੇਡਦੀ ਮੇਰੀ ਫੈਮਿਲੀ ਹੈ ਜੀ, ਸਾਰੇ ਹੀ ਵਧੀਆ ਨੇ, ਮੈਂ ਹੀ ਨਹੀਂ ਕਿਸੇ ਕੰਮ ਦੀ ਹੈਗੀ ਹਾਂ, ਕਿਉਂਕਿ ਬੰਦਾ ਜੋ ਪ੍ਰੋਬਲਮ ਦੇ ਵਿੱਚ ਹੁੰਦਾ ਉਹ ਤੁਹਾਨੂੰ ਪਤਾ ਹੀ ਆ, ਹੈ ਨਾ। ਬਸ ਇਹਦੇ ਕਰਕੇ ਮੈਂ ਥੋੜ੍ਹਾ ਜਿਹਾ ਸਾਰਿਆਂ ਤੋਂ ਆਪਦੇ ਆਪ ਨੂੰ ਪਿੱਛੇ ਰੱਖਦੀ ਹਾਂ। ਕਈ ਗੱਲਾਂ ਹੁੰਦੀਆਂ ਜੀ, ਕਿਤੇ ਕੋਈ ਕਹਿ ਜਾਂਦਾ ਕੁਛ, ਫਿਰ ਉਹ ਆਪਾਂ ਉਸ ਚੀਜ਼ ਨੂੰ ਬਸ ਆਪਦੇ ਤੱਕ ਹੀ ਸੀਮਿਤ ਰੱਖਦੇ ਹਾਂ। ਚਲੋ ਬਾਕੀ ਵਧੀਆ ਜੀ, ਮਿਲਾਂਗੇ ਤੁਹਾਨੂੰ ਕਿਸੇ ਨਵੇਂ ਵਲੋਗ ਨਾਲ। ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਕਰਿਆ ਕਰੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਬਾਕੀ ਸ਼ਹੀਦੀ ਦਿਨ ਚੱਲੀ ਜਾਂਦੇ ਆ ਜੀ, ਪਾਠ ਕਰਿਆ ਕਰੋ। ਪਰਮਾਤਮਾ ਸਭ ਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ, ਇਹੀ ਅਰਦਾਸ ਬੇਨਤੀਆਂ ਕਰਦੇ ਹਾਂ ਜੀ। ਪਲੀਜ਼ ਪਲੀਜ਼ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਜੀ। ਮੈਂ ਆਪਦੀ ਫੈਮਿਲੀ ਨਾਲ ਤੁਹਾਨੂੰ ਜ਼ਰੂਰ ਮਿਲਾਉਂਗੀ ਜੀ, ਇਕੱਲੇ ਇਕੱਲੇ ਜਾਣੇ ਨਾਲ ਮਿਲਾਉਂਗੀ ਜੀ। ਮੇਰੀ ਬਹੁਤ ਵੱਡੀ ਫੈਮਿਲੀ ਹੈ ਜੀ। ਜੇ ਕਹੋਗੇ ਤਾਂ ਜੀ ਮੈਂ ਆਲ ਫੈਮਿਲੀ ਨੂੰ ਮਿਲਾ ਦੂੰਗੀ ਜੀ। ਬਹੁਤ ਵੱਡੀ ਫੈਮਿਲੀ ਹੈ ਜੀ, ਕਿਉਂਕਿ ਜੀ ਮੇਰੀ ਪੇਕੀ ਫੈਮਿਲੀ ਕਾਫੀ ਹੱਦ ਤੱਕ ਰਿਚ ਵੀ ਨੇ ਅਤੇ ਕਾਫੀ ਬਿੱਗ ਫੈਮਿਲੀ ਵੀ ਹੈਗੀ ਹੈ ਜੀ, ਕਿਉਂਕਿ ਮੇਰੇ ਫਾਦਰ ਸਾਹਿਬ ਵਰਗੇ ਚਾਰ ਬ੍ਰਦਰ ਨੇ ਜੀ ਅਤੇ ਚਾਰਾਂ ਦੀ ਫੈਮਿਲੀ ਹੈਗੀ ਹੈ ਜੀ। ਸਾਰਿਆਂ ਦੇ ਕਿਸੇ ਦੇ ਦੋ ਨੂੰਹ ਪੁੱਤ ਨੇ, ਕਿਸੇ ਦੇ ਚਾਰ ਨੇ, ਕਿੱਦਾਂ ਨੇ। ਅਗਾਂਹ ਪੋਤੇ ਪੋਤੀਆਂ ਵੀ ਵਿਆਹੇ ਹੋਏ ਨੇ ਜੀ ਅਤੇ ਅਗਾਂਹ ਉਹਨਾਂ ਦੇ ਵੀ ਬੱਚੇ ਹੈਗੇ ਆ। ਕਾਫੀ ਬਿੱਗ ਫੈਮਿਲੀ ਹੈ ਜੀ। ਜੇ ਕਹੋਗੇ ਤਾਂ ਮੈਂ ਸਾਰਿਆਂ ਨਾਲ ਮਿਲਾ ਦੂੰਗੀ ਜੀ। ਅਤੇ ਬਹੁਤ ਵੀ ਸਾਡਾ ਪਰਿਵਾਰ ਸੁੱਖ ਨਾਲ ਬਹੁਤ ਜ਼ਿਆਦਾ ਹੰਢਿਆ ਵਰਤਿਆ ਜੀ, ਕਾਫੀ ਬਿੱਗ ਫੈਮਿਲੀ ਹੈ ਜੀ ਸਾਡੀ। ਅਤੇ ਜੇ ਮੈਂ ਇਕੱਲੇ ਇਕੱਲੇ ਨੂੰ ਮਿਲਾਉਂਗੀ, ਕਾਫੀ ਰਿਸ਼ਤੇਦਾਰ ਨੇ ਅਤੇ ਕਾਫੀ ਵਲੋਗ ਬਣ ਜਾਣਗੇ, ਪਰ ਇੰਨੀ ਆਪਣੇ 'ਚ ਪਹੁੰਚ ਹੀ ਹੈ ਨਹੀਂ ਗੀ ਜੀ, ਕਿਉਂਕਿ ਇਹ ਸਾਰਾ ਤੋਰਾ ਫੇਰੇ ਵਾਲਾ ਕੰਮ ਹੈਗਾ, ਜਾਣਾ ਆਉਣਾ ਕਾਫੀ ਔਖਾ ਹੋ ਜਾਂਦਾ ਜੀ। ਚਾਰ ਮੇਰੇ ਭੂਆ ਜੀ ਨੇ, ਚਾਰ ਮੇਰੇ ਤਾਏ ਚਾਚਾ ਜੀ ਨੇ ਅਤੇ ਸਾਰੇ ਭੂਆ ਜੀ ਦੇ ਬੱਚੇ ਵੀ ਸਾਰੇ ਵੀ ਵਧੀਆ ਨੇ, ਅੱਡੋ ਅੱਡ ਵਿਆਹੇ ਹੋਏ ਨੇ ਅਤੇ ਸਾਰੇ ਵਧੀਆ ਨੇ ਜੀ। ਚਲੋ ਵਾਹਿਗੁਰੂ ਦੀ ਆਸ ਨਾਲ ਸਾਡਾ ਪਰਿਵਾਰ ਕਾਫੀ ਘੁਲਿਆ ਮਿਲਿਆ ਅਤੇ ਖੁੱਲ੍ਹਾ ਡੁੱਲ੍ਹਾ ਸੁਭਾਅ ਦੇ ਨੇ ਜੀ। ਜਦੋਂ ਕਿਤੇ ਪਰਮਾਤਮਾ ਨਾਲ ਕੋਈ ਖੁਸ਼ੀ ਦਾ ਪ੍ਰੋਗਰਾਮ ਹੋਇਆ, ਇਕੱਠੇ ਹੋਏ, ਆਪਾਂ ਜ਼ਰੂਰ ਤੁਹਾਨੂੰ ਇਕੱਲੇ ਇਕੱਲੇ ਨਾਲ ਮਿਲਾਵਾਂਗੇ ਜੀ। ਪਰਮਾਤਮਾ ਸਭ ਨੂੰ ਖੁਸ਼ ਰੱਖੇ। ਚਲੋ ਜੀ, ਫਿਰ ਅੱਜ ਦੇ ਬਲੌਗ ਨੂੰ ਆਪਾਂ ਇੱਥੇ ਐਂਡ ਕਰਦੇ ਹਾਂ, ਹੈ ਨਾ ਜੀ। ਮਿਲਾਂਗੇ ਤੁਹਾਨੂੰ ਕੱਲ੍ਹ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਓਕੇ ਬਾਏ, ਸਤਿ ਸ਼੍ਰੀ ਅਕਾਲ ਜੀ। ਇਹਨੂੰ ਕਰ ਹੀ ਦਊਂ ਮੈਂ ਹਿਸਾਬ 'ਚ, ਸਿੱਧਾ ਕਰ ਦੂੰ। ਹਾਂਜੀ, ਕੀ ਹਾਲ ਹੈ ਜੀ? ਦੇਖੋ ਜੀ, ਕਿੰਨਾ ਗਾਹ ਪੈ ਰਿਹਾ ਕੱਪੜਿਆਂ ਦਾ।
ਗਾਹ ਨਹੀਂ ਹੁੰਦਾ, ਇਹ ਕਸਟਮਰ ਦੀ ਹੁੰਦੀ।
ਉਹ ਕਾਊਂਟਰ ਤੇ ਕਰੀ ਜਾਂਦੇ ਆ ਸੈਟਿੰਗ। ਅੱਜ ਸਹਿਜ ਵੀ ਨਾਲ ਟੇਲਰ ਬਣ ਰਿਹਾ ਹੈਗਾ। ਤੇ ਇਹ ਮੈਡਮ ਜੀ ਸੂਟ ਦੀ ਕਟਿੰਗ ਕਰ ਰਹੇ ਆ।
ਮਾਸੀ, ਤੇ ਚਾਰ ਤਾਂ ਸਹੀ ਸੀਗੇ ਨਾ?
ਬਸ ਉਹ ਤਾਂ ਸਿਉਣ ਫਿਰ ਉੱਥੇ ਹੀ ਵੱਜ ਜਾਣੀ ਨਾਲ ਹੀ ਚੱਕਾਂ ਦੀ।
ਮਾਰ ਪਾ ਠੰਡ।
ਠੰਡ ਮਾਰ ਗਈ। ਇਹਨੂੰ ਇੱਥੇ ਰੱਖੋ। ਹੁਣ ਕਿਹੜਾ ਸੂਟ ਕੱਟਣਾ?
ਲਿਆਓ ਦਿਓ, ਹੁਣ ਕਿਹੜਾ ਸੂਟ ਕੱਟਣਾ? ਸਹਿਬਾ ਰਾਣੀ ਦਾ, ਉਹਦਾ ਦੂਜੀ ਦਾ, ਉਹਦੀ ਨੂੰਹ ਦਾ।